ਆ ਨੁਕਰਾ ਵਛੇਰਾ ਬਾਈ ਨੇ ਸੇਲ ਕਰਨਾਗਾ। ਉਮਰ ਹੈਗੀ ਆ ਵਛੇਰੇ ਦੀ ਸਾਢੇ ਛੇ ਮਹੀਨੇ। ਵਛੇਰਾ ਇੱਕ ਤਾਂ ਬਣਤਰਾਂ ਬੁਣਤਰਾਂ ਦਾ ਬਹੁਤ ਜ਼ਿਆਦਾ ਚੰਗਾ ਗਾ। ਤੁਸੀਂ ਇਹਦੀ ਬਾਡੀ ਬਣਤਰ ਚੈੱਕ ਕਰੋ, ਹੱਡ ਗੋਡੇ ਦਾ ਬਾਹਲਾ ਜ਼ਿਆਦਾ ਖੁੱਲ੍ਹਾ ਗਾ ਵਛੇਰਾ, ਮਜ਼ਬੂਤ ਵਛੇਰਾ ਬਣ ਕੇ ਤਿਆਰ ਹੋਊਗਾ, ਚੰਗਾ ਘੋੜਾ ਖੁੱਲ੍ਹਾ ਬਣ ਕੇ ਤਿਆਰ ਹੋਣਾਗਾ ਇਹਨੇ। ਸਾਢੇ ਛੇ ਮਹੀਨੇ ਉਮਰ ਹੋਈ ਆ ਤੇ ਬਾਡੀ ਕੰਨੀ ਤੁਸੀਂ ਨਿਗਾਹ ਮਾਰ ਲਓ, ਹੁਣੀ ਕਿੰਨਾ ਜ਼ਿਆਦਾ ਖੁੱਲ੍ਹਾ ਗਾ ਇਹ। ਧੌਣ ਧੂਣ ਬੜੀ ਲੰਮੀ ਆ, ਗੁਲਾਬੀ ਵੀ ਬਹੁਤ ਆ, ਪਿੱਠ ਪੁੜੇ ਦਾ ਬੜਾ ਹੈਵੀ ਆ ਤੇ ਸੁੰਬ ਸੰਬ ਵੀ ਬੜਾ ਭਾਰੀ ਆ। ਇਹ ਜਿਹੜਾ ਮਲੂਕੇ ਵਾਲੇ ਬਿੰਦਰ ਦੇ ਕੋਲੇ ਕੁਛ ਕੁ ਟਾਈਮ ਵਛੇਰਾ ਬਾਈ ਕੋਲੇ ਰਿਹਾਗਾ ਅਲਵੰਦ ਸ਼ੇਰ, ਬਾਅਦ ਦੇ ਵਿੱਚ ਉਹ ਘੋੜਾ ਐਕਸਪਾਇਰ ਹੋ ਗਿਆ ਸੀਗਾ। ਉਸ ਅਲਵੰਦ ਸ਼ੇਰ ਘੋੜੇ ਦਾ ਬੱਚਾ ਗਾ ਇਹ। ਉਹ ਅੱਗੇ ਆਪ ਸੀਗਾ ਬਿਲਾਸਪੁਰ ਵਾਲੇ ਵਿਕਟਰ ਘੋੜੇ ਦਾ ਬੱਚਾ। ਅਲਵੰਦ ਸ਼ੇਰ ਜਿਹੜਾ ਸੀਗਾ ਨਾ, ਉਹ ਵਿਕਟਰ ਘੋੜੇ ਦਾ ਬੱਚਾ ਸੀਗਾ। ਬਹੁਤ ਜ਼ਿਆਦਾ ਮਜ਼ਬੂਤ ਬਲੱਡ ਲਾਈਨ ਆ ਦੋਸਤੋ ਇਹ। ਜਿੱਥੋਂ ਤੱਕ ਮੇਰਾ ਖਿਆਲ ਆ, ਜਿਵੇਂ ਬਾਈ ਨੇ ਦੱਸਿਆ ਸੀਗਾ ਵੀ ਇਹ ਇੱਕੋ ਇੱਕ ਬੱਚਾ ਹੈਗਾ ਉਹਦਾ ਅਲਵੰਦ ਸ਼ੇਰ ਦਾ, ਕਿਉਂਕਿ ਉਹ ਤੋਂ ਚਾਰ ਘੋੜੀਆਂ ਮੇਟ ਹੋਈਆਂ ਸੀ ਜਦੋਂ ਉਹਨੂੰ ਛੱਡਣ ਲੱਗੇ ਸੀ, ਤੇ ਇੱਕ ਤਾਂ ਇਹ ਗੱਭਣ ਹੋ ਗਈ ਸੀ, ਇਹ ਬੱਚਾ ਆਇਆ, ਦੋ ਘੋੜੀਆਂ ਖਾਲੀ ਰਹਿ ਗਈਆਂ ਸੀਗੀਆਂ ਤੇ ਇੱਕ ਘੋੜੀ ਆਪਣੇ ਪੰਜਾਬ ਚੋਂ ਵਿਕ ਕੇ ਬਾਹਰ ਚਲੀ ਗਈ ਸੀ। ਸੋ ਇਹ ਇੱਕੋ ਇੱਕ ਬੱਚਾ ਹੈਗਾ ਉਹਦਾ ਤੇ ਬਹੁਤ ਚੰਗਾ ਰਿਜ਼ਲਟ ਆ ਯਾਰ, ਬੱਚਾ ਬਹੁਤ ਸੋਹਣਾ ਤਿਆਰ ਹੋਊਗਾ। ਇੱਕ ਤਾਂ ਗੱਲਬਾਤ ਇਹ ਆ ਵੀ ਇਹ ਇੱਕ ਵੱਖਰੀ ਹਟ ਕੇ ਲਾਈਨ ਦਾ ਗਾ ਵਛੇਰਾ ਤੇ ਬਾਕੀ ਮਜ਼ਬੂਤ ਬਹੁਤ ਆ, ਮਾਂ ਵੀ ਇਹਦੀ ਨੁਕਰੀ ਆ। ਆਹ ਘੋੜੀ ਆ, ਇਹ ਆਪ ਹੈਗੀ ਹੈਗੀ ਰੌਲੀ ਵਾਲੇ ਅਰਜਨ ਦੀ। ਸੋ ਘੋੜੀ ਦੀ ਵੀ ਬੈੱਡ ਬਾਡੀ ਬਹੁਤ ਜ਼ਿਆਦਾ ਚੰਗੀ ਆ, ਖੁੱਲ੍ਹੀ ਆ, ਸੱਠ ਇੰਚ ਘੋੜੀ ਦੀ ਹਾਈਟ ਆ। ਘੋੜੀ ਵੀ ਮਜ਼ਬੂਤ ਬਹੁਤ ਆ ਤੇ ਸੁਨੱਖੀ ਬੜੀ ਆ। ਸੋ ਨੰਬਰ ਨੋਟ ਕਰ ਲਓ ਬਾਈ ਸੀਰੇ ਗਿੱਲ ਦਾ, ਡਿੱਖ ਪਿੰਡ ਆ ਬਾਈ ਦਾ, ਬਠਿੰਡੇ ਜ਼ਿਲ੍ਹੇ ਦੇ ਵਿੱਚ ਡਿੱਖ ਪਿੰਡ ਆ, ਤੇ ਨੰਬਰ ਆ ਬਾਈ ਦਾ ਅਠਾਨਵੇਂ ਜ਼ੀਰੋ ਤੀਹ ਗਿਆਰਾਂ ਚਾਰ ਸੌ ਬਾਰਾਂ। ਘੋੜੀ ਬਾਈ ਨੇ ਸੇਲ ਨਹੀਂ ਕਰਨੀ, ਇਹ ਸਿਰਫ ਤੁਹਾਨੂੰ ਦਿਖਾਉਣੀ ਸੀ, ਆਪਾਂ ਕੱਲਾ ਵਛੇਰਾ ਸੇਲ ਕਰਨਾ। ਸਾਢੇ ਛੇ ਮਹੀਨੇ ਉਮਰ ਆ ਇਹਦੀ, ਬਾਲ ਭੌਰੀਆਂ ਦਾ ਬਿਲਕੁਲ ਸਾਫ਼ ਆ ਤੇ ਵੈਸੇ ਹੱਡ ਗੋਡੇ ਦਾ ਬਹੁਤ ਜ਼ਿਆਦਾ ਖੁੱਲ੍ਹਾ ਬਣੂ। ਕੋਈ ਬੰਦੇ ਦਾ ਵਪਾਰ ਵਪੂਰ ਵਾਲਾ ਕੰਮ ਹੈ ਨਹੀਂ। ਆ ਇੱਕ ਹੀ ਘੋੜੀ ਰੱਖੀ ਵੀ ਆ ਬਾਈ ਦੇ ਕੋਲੇ, ਇਸੇ ਤੋਂ ਹੀ ਬੱਚੇ ਲੈ ਕੇ ਸੇਲ ਕਰ ਦਿੰਦਾ। ਤੇ ਪਿਛਲੀ ਵਾਰੀ ਵੀ ਇਸ ਘੋੜੀ ਨੇ ਜਵਾਲਾਮੁਖੀ ਤੋਂ ਬਹੁਤ ਚੰਗਾ ਵਛੇਰਾ ਦਿੱਤਾ ਸੀਗਾ, ਉਹ ਵੀ ਆਪਾਂ ਵੀਡੀਓ ਪਾ ਕੇ ਹੀ ਸੇਲ ਹੋਇਆ ਸੀ ਬਾਈ ਦਾ। ਉਹ ਵੀ ਵਛੇਰਾ ਬਹੁਤ ਜ਼ਿਆਦਾ ਡੀਫਲ ਸੀ, ਚੰਗਾ ਵਛੇਰਾ ਸੀ। ਇਹ ਵੀ ਸੁਨੱਖਾ ਸੁਨੋਖਾ ਵੀ ਬਹੁਤ ਆ, ਕੰਨ ਕੁੰਨ ਜੁੜਮਾ ਛੋਟਾ ਤੇ ਕੁੰਡੀ ਵਾਲਾ ਗਾ। ਬਾਕੀ ਮਜ਼ਬੂਤੀ ਵਾਲੇ ਪੱਖ ਤੋਂ ਅਗਰੈਸ਼ਨ ਦਾ ਕੋਈ ਘਾਟ ਹੀ ਨਹੀਂ ਯਾਰ, ਗੱਲਬਾਤ ਪੂਰੀ ਐਂਡ ਆ ਵਛੇਰੇ ਦੇ ਵਿੱਚ ਤੇ ਭਾ ਸਿਰ ਦੇ ਵਿੱਚ ਬਣ ਜੂਗਾ। ਬਾਈ ਸੀਰੇ ਨੂੰ ਇੱਕ ਵਾਰੀ ਫੋਨ ਜ਼ਰੂਰ ਲਾ ਲਿਓ, ਜਿਹੜੇ ਵੀ ਕੋਈ ਚਾਹਵਾਨ ਸੱਜਣ ਚੰਗਾ ਵਛੇਰਾ ਪਾਲ ਕੇ ਤਿਆਰ ਕਰਨਾ ਚਾਹੁੰਦੇ, ਜਿਨ੍ਹਾਂ ਨੂੰ ਸ਼ੌਂਕ ਆ, ਰੀਝ ਆ ਵੀ ਯਾਰ ਆਪਾਂ ਚੰਗਾ ਘੋੜਾ ਤਿਆਰ ਕਰਨਾ ਗਾ ਘਰੇ। ਸੋ ਵਛੇਰੇ ਕੰਨੀ ਨਿਗਾਹ ਮਾਰ ਆਇਓ, ਬਹੁਤ ਚੰਗਾ ਘੋੜਾ ਬਣ ਕੇ ਤਿਆਰ ਹੋਊਗਾ। ਲਾਈਨ ਵੀ ਦੋਨਾਂ ਪਾਸਿਆਂ ਤੋਂ ਬੜੀ ਚੰਗੀ ਆ ਵਛੇਰੇ ਦੀ।